ਰਾ ਮਨ ਹੈ ਨਹੀਂ ਸੀ ਵੀ ਆਪਾਂ ਪ੍ਰੈਸ ਵਾਰਤਾ ਕਰੀਏ ਪਰ ਇੱਕ ਮੁੱਦਾ ਹੀ ਇਹੋ ਜਿਹਾ ਆ ਗਿਆ ਕਿ ਸਾਨੂੰ ਇਹ ਤੁਹਾਨੂੰ ਸਾਰਿਆਂ ਨੂੰ ਖੇਚਲ ਵੀ ਦੇਣੀ ਪਈ ਆ ਤੇ ਪਹਿਲਾਂ ਤਾਂ ਆਪਾਂ ਹੜਾਂ ਦੀ ਉਹ ਗੱਲ ਕਰ ਲਈਏ ਕਿ ਜਿਸ ਤਰੀਕੇ ਦੇ ਮਾਹੌਲ ਪੂਰੇ ਪੰਜਾਬ ਚ ਬਣਿਆ ਹੋਇਆ ਹੈ ਉਸ ਮਾਹੌਲ ਦੇ ਵਿੱਚ ਮੈਂ ਦੇਖਿਆ ਕਿ ਪੰਜਾਬੀ ਆਪ ਹੀ ਇੱਕ ਦੂਜੇ ਦੀ ਵਾਂ ਫੜ ਕੇ ਇੱਕ ਦੂਜੇ ਦੀ ਮਦਦ ਕਰ ਰਹੇ ਨੇ ਸਰਕਾਰਾਂ ਤਕਰੀਬਨ ਮੰਨਦੀ ਨਹੀਂ ਹੈਗੀਆਂ ਨੇ ਸਿਰਫ ਫੋਟੋ ਸੈਸ਼ਨ ਕਰਾਉਣ ਵਾਸਤੇ ਸਾਰੇ ਚਾਹੇ ਕੇਂਦਰ ਤੋਂ ਆਪਾਂ ਦਾ ਆਦਿਏ ਚਾਹੇ ਆਪਾਂ ਸੂਬਾ ਸਰਕਾਰ ਦੀ ਗੱਲ ਕਰ ਲਈਏ ਫੋਟੋ ਸੈਸ਼ਨ ਬਹੁਤ ਵਧੀਆ ਤਰੀਕੇ ਦੇ ਨਾਲ ਹੋ ਰਹੇ ਨੇ ਪਰ ਜੇਕਰ ਗਰਾਉਂਡ ਰਿਐਲਿਟੀਆਂ ਨੂੰ ਦੇਖਿਆ ਜਾਵੇ ਤਾਂ ਬਲਕਿ ਮੈਂ ਧੰਨਵਾਦ ਵੀ ਕਰਾਂਗੀ ਆਪਣੀ ਪਾਰਟੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਡੇ ਪ੍ਰਧਾਨ ਸਾਹਿਬ ਸਿੰਘ ਸਾਹਿਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਵੱਲੋਂ ਵੀ ਉਹਨਾਂ ਸਾਰੇ ਪੰਜਾਬੀਆਂ ਦਾ ਉਹਨੀਆਂ ਉਹਨਾਂ ਸਾਰੀਆਂ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਵੀ ਹੈ ਜਿਨ੍ਹਾਂ ਨੇ ਆਪਣੇ ਰੁਤਬਿਆਂ ਨੂੰ ਵੀ ਪਿੱਛੇ ਛੱਡ ਗਏ ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਬਹੁਤ ਵੱਡੇ ਵੱਡੇ ਕਲਾਕਾਰ ਵੀ ਇਸ ਪੂਰੇ ਮਾਹੌਲ ਦੇ ਵਿੱਚ ਗਰਾਉਂਡ ਤੇ ਜਾ ਕੇ ਕੰਮ ਕਰ ਰਹੇ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਕਿਉਂਕਿ ਆਪਾਂ ਤਾਂ ਵੈਸੇ ਹੀ ਆਪਾਂ ਜਾਣਦੇ ਹਾਂ ਕਿ ਕਹਿੰਦੇ ਵੀ ਆਪਾਂ ਕਿ ਪੰਜਾਬ ਹੈ ਜਿਹੜਾ ਗੁਰਾਂ ਦੇ ਨਾਂ ਤੇ ਹੀ ਜੀਉਂਦਾ ਹੈ ਤੇ ਗੁਰਾਂ ਨੇ ਆਪ ਸੰਗਤ ਦੇ ਵਿੱਚ ਆ ਕੇ ਸੰਗਤੀ ਰੂਪ ਦੇ ਵਿੱਚ ਆ ਕੇ ਆਪਣੇ ਦੁਖਿਆਰੇ ਸੰਗਤ ਦਾ ਜਿਹੜਾ ਉਹ ਬਾਹ ਫੜੀ ਹੈ ਤੇ ਸਰਕਾਰਾਂ ਦਾ ਇਹਦੇ ਵਿੱਚ ਰੋਲ ਮਨਫੀ ਹੈ ਔਰ ਖਾਸ ਕਰਕੇ ਜੇਕਰ ਆਪਾਂ ਪੰਜਾਬ ਸਰਕਾਰ ਦੀ ਉਹ ਗੱਲ ਕਰ ਲਈਏ ਤਾਂ ਉਹ ਤਾਂ ਇੱਕ ਕਿਸਮ ਦਾ ਸਿਰਫ ਸੀਐਮ ਸਾਹਿਬ ਹੀ ਹਸਪਤਾਲ ਨਹੀਂ ਪਏ ਪੂਰੀ ਪੰਜਾਬ ਸਰਕਾਰ ਹੀ ਹਸਪਤਾਲ ਦੇ ਵਿੱਚ ਹੈ ਇਸ ਵਕਤ ਆਪਾਂ ਕਹਿ ਸਕਦੇ ਹਾਂ ਕਿ ਵੈਂਟੀਲੇਟਰ ਤੇ ਕਿਉਂਕਿ ਕੋਈ ਵੀ ਇੱਕ ਇੱਕ ਕੰਕਰੀਟ ਪ੍ਰੋਗਰਾਮ ਹੈ ਜਿਹੜਾ ਹੜਾਂ ਹੜ ਦੇ ਰਾਹਤ ਵਾਸਤੇ ਦੇਣਾ ਚਾਹੀਦਾ ਸੀ ਉਹ ਪ੍ਰੋਗਰਾਮ ਪੂਰੇ ਦ੍ਰਿਸ਼ ਦੇ ਵਿੱਚੋਂ ਗਾਇਬ ਹੈ ਤੇ ਸੈਂਟਰ ਦੀ ਗੱਲ ਕਰ ਲਈਏ ਉੱਥੇ ਵੀ ਆਪਾਂ ਦੇਖਦੇ ਹਾਂ ਕਿ ਕਿ ਇਸ ਵਕਤ ਜੇਕਰ ਆਪਾਂ ਸਾਰੇ ਦੇਖ ਵੀ ਰਹੇ ਹਾਂ ਕਿ BBMB ਦਾ ਬਹੁਤ ਵੱਡਾ ਰੋਲ ਹੈ ਜਿਹੜਾ ਉਹ ਗਲਤ ਤਰੀਕੇ ਦੇ ਨਾਲ ਸਾਹਮਣੇ ਆ ਰਿਹਾ ਹੈ ਤੇ BBMB ਤੇ ਸਰਕਾਰ ਦੀ ਮੌਜੂਦਾ ਸਰਕਾਰ ਦੀ ਨਲਾਕੀ ਆਪਾਂ ਕਹਿ ਸਕਦੇ ਹਾਂ ਕਿ ਕੰਟਰੋਲ ਪੂਰੀ ਤਰ੍ਹਾਂ ਹੁਣ ਕੇਂਦਰ ਸਰਕਾਰ ਦਾ ਹੀ ਹੋ ਚੁੱਕਿਆ ਤੇ ਪਾਣੀਆਂ ਨੂੰ ਕਿਸ ਤਰੀਕੇ ਨਾਲ ਛੱਡਿਆ ਜਾਣਾ ਚਾਹੀਦਾ ਸੀ ਤੇ ਕਿਸ ਤਰੀਕੇ ਨਾਲ ਇਸ ਵਕਤ ਜੋ ਭਾਖੜਾ ਆਪਾਂ ਡੈਮ ਦੀ ਉਹ ਗੱਲ ਕਰ ਲਈਏ 25% ਜਿਹੜਾ ਡੈਮ ਹੈ ਉਹ ਅ ਬਿਲਕੁਲ ਇਹ ਮਲਵੇ ਦੇ ਨਾਲ ਭਰਿਆ ਹੋਇਆ ਨਹੀਂ 25% ਦੀ ਪਾਣੀ ਉਹ ਡੈਮ ਹੋਰ ਲੈ ਸਕਦਾ ਸੀ ਡੀਸੈਲਟਿੰਗ ਦਾ ਕਿਤੇ ਵੀ ਕੋਈ ਹੁਣ ਤੱਕ ਕੋਈ ਪ੍ਰੋਗਰਾਮ ਨਹੀਂ ਬਣਿਆ ਸੋ ਇਹ ਗੱਲਾਂ ਤਾਂ ਹੈਗੀਆਂ ਨੇ ਤੇ ਸਾਡੀ ਬਿਨਾਂ ਸ਼ੱਕ ਸਾਡੇ ਵਰਕਰ ਸਹਿਬਾਨ ਸਾਡੇ ਲੀਡਰ ਸਹਿਬਾਨ ਸਾਰੇ ਲੱਗੇ ਹੋਏ ਨੇ ਸਾਡੀ ਪਾਰਟੀ ਦੇ ਵੀ ਗਰਾਊਂਡ ਤੇ ਜਾ ਕੇ ਕੰਮ ਕਰ ਰਹੇ ਨੇ ਸਾਰਿਆਂ ਦੀ ਬਾਹਮ ਵੀ ਫੜ ਰਹੇ ਨੇ ਤੇ ਅਜਿਹੇ ਮੌਕੇ ਤੇ ਇੱਕ ਇਹੋ ਜਿਹੀ ਜਿਹੜੀ ਗੱਲ ਹੈ ਜਿਹੜੀ ਉਹ ਸਾਹਮਣੇ ਆ ਗਈ ਕਿ ਸਾਨੂੰ ਮਜਬੂਰ ਹੋਣਾ ਪਿਆ ਵੀ ਤੁਹਾਡੇ ਅਸੀਂ ਰੂਬਰੂ ਹੋ ਸਕੀਏ ਕਿਉਂਕਿ ਵੈਸੇ ਤਾਂ ਅਸੀਂ ਮਹਿਸੂਸ ਕਰਦੇ ਹਾਂ ਕਿ ਇਹਨਾਂ ਮੁੱਦਿਆਂ ਦੇ ਕਦੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ ਵੋਟਾਂ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ ਪਰ ਜੇਕਰ ਦੂਜੇ ਬੰਦੇ ਕੋਈ ਸਿਆਸਤ ਕਰਦੇ ਹੋਣ ਤਾਂ ਉਹ ਚੀਜ਼ ਨੂੰ ਨੰਗਾ ਕਰਨਾ ਵੀ ਬੜਾ ਜ਼ਰੂਰੀ ਹੋ ਜਾਂਦਾ ਹੈ ਜਿਹੜਾ ਹੁਣ ਅੱਜ ਅਸੀਂ ਖਲਾਸਾ ਕਰਨ ਜਾ ਰਹੇ ਹਾਂ ਉਹਦੇ ਨਾਲ ਮੇਰੇ ਖਿਆਲ ਚ ਜਿਹੜੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਵਰਕਰ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਦੇ ਨਾਲ ਜੁੜੇ ਹੋਏ ਵਰਕਰ ਨੇ ਉਹਨਾਂ ਨੂੰ ਵੀ ਇਹ ਸੁਣ ਕੇ ਅੰਦਰੋਂ-ਅੰਦਰ ਹੀ ਮੇਰੇ ਖਿਆਲ ਚ ਸ਼ਰਮ ਮਹਿਸੂਸ ਹੋਊਗੀ ਕਿ ਅਸੀਂ ਕਿਸ ਤਰੀਕੇ ਨਾਲ ਆਪਣੀਆਂ ਸੰਸਥਾਵਾਂ ਨੂੰ ਮਿਸਯੂਜ਼ ਕਰ ਰਹੇ ਹਾਂ ਆਮ ਤੌਰ ਤੇ ਦੋਸ਼ ਤਾਂ ਲੱਗਦਾ ਰਿਹਾ ਹੈ ਵੇਖੋ ਸਾਰੇ ਅਸੀਂ ਵੀ ਮੈਂਬਰ ਐਸਜੀਪੀਸੀ ਆ ਅਸੀਂ ਸਾਰੇ ਬੈਠੇ ਆ ਤੁਸੀਂ ਦੇਖ ਰਹੇ ਹੋ ਦੋਸਰਾ ਇਹ ਲੱਗਦਾ ਹੀ ਰਿਹਾ ਹੈ ਕਿ ਗੁਰੂ ਦੀ ਗੋਲਕਾ ਜਿਹਦਾ ਮੂੰਹ ਗਰੀਬ ਦੇ ਗਰੀਬ ਵੱਲ ਹੋਣਾ ਚਾਹੀਦਾ ਹੈ ਉਹ ਮਿਸਯੂਜ਼ ਹੋ ਰਿਹਾ ਹੈ ਪੋਲਿਟਿਕਲ ਕਾਰਨਾ ਕਰਕੇ ਸਿਆਸਤ ਨੂੰ ਚਮਕਾਉਣ ਵਾਸਤੇ ਤੇ ਜਿਹੜਾ ਖਲਾਸਾ ਅਸੀਂ ਅੱਜ ਤੁਹਾਡੇ ਨਾਲ ਕਰਨਾ ਹੈ ਉਹ ਨਰੋਲ ਤੁਹਾਡੇ ਸਾਹਮਣੇ ਇਹ ਚੀਜ਼ ਆ ਜਾਣੀ ਕਿ ਹੜ੍ਹਾਂ ਦੇ ਵਕਤ ਵੀ ਵੱਡੇ ਵੱਡੇ ਜਿਹੜੇ ਐਲਾਨ ਗਰਾਊਂਡ ਤੇ ਜਾ ਕੇ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਅਤੇ ਉਹਨਾਂ ਦੇ ਬਾਕੀ ਦੇ ਜਿਹੜੇ ਵੱਡੇ ਲੀਡਰ ਨੇ ਉਹ ਕਰ ਰਹੇ ਨੇ ਕਿ ਅਸੀਂ ਐਨੇ ਹਜ਼ਾਰ ਲੀਟਰ ਅਸੀਂ ਡੀਜ਼ਲ ਦਵਾਂਗੇ ਇਸ ਤਰੀਕੇ ਨਾਲ ਅਸੀਂ ਕਰੋੜਾਂ ਰੁਪਏ ਦੀ ਅਸੀਂ ਰਾਹਤ ਉਹਨਾਂ ਨੂੰ ਦਵਾਂਗੇ ਦੇਣ ਚੰਗੀ ਗੱਲ ਹੈ ਉਹ ਸਾਰਿਆਂ ਦਾ ਫਰਜ਼ ਬਣਦਾ ਹੈ ਨਾ ਫਰ ਜੇਕਰ ਗੁਰੂ ਦੀ ਗੋਲਕ ਦੇ ਵਿੱਚ ਉਹ ਚੀਜ਼ ਜਾਵੇ ਉਹ ਗੋਲਕ ਜਿਹੜੀ ਆਪਾਂ ਦੇਖਦੇ ਆ ਕਿ 10-10 ਰੁਪਏ ਆਪਾਂ ਜਾ ਕੇ ਮੱਥਾ ਟੇਕਦੇ ਆ ਕਿਹੜੀਆਂ ਭਾਵਨਾਵਾਂ ਦੇ ਨਾਲ ਅਸੀਂ ਮੱਥਾ ਟੇਕਦੇ ਆ ਤੇ ਉਹ ਪੈਸਾ ਜੇਕਰ ਪੋਲਿਟਿਕਲ ਕਾਰਨਾ ਵਾਸਤੇ ਯੂਜ਼ ਹੋਵੇ ਤਾਂ ਉਹ ਫਿਰ ਮੇਰੇ ਖਿਆਲ 'ਚ ਸਾਡੇ ਸਾਰਿਆਂ ਵਾਸਤੇ ਸੋਚਣ ਵਾਲੀ ਵੀ ਗੱਲ ਹੈ ਔਰ ਸਾਨੂੰ ਮੇਰੇ ਖਿਆਲ 'ਚ ਇਸ ਗੱਲ ਦਾ ਵਿਰੋਧ ਵੀ ਕਰਨਾ ਚਾਹੀਦਾ ਹੈ ਤੇ ਸੰਗਤ ਦੇ ਵਿੱਚ ਇਹ ਜਿਹੜੀ ਚੀਜ਼ ਹੈ ਸੰਗਤ ਦੀ ਕਚਹਿਰੀ ਦੇ ਵਿੱਚ ਇਹ ਚੀਜ਼ ਆਉਣੀ ਵੀ ਚਾਹੀਦੀ ਹੈ ਤੇ ਏ ਮੈਂ ਹੁਣ ਬੇਨਤੀ ਕਰੂੰਗੀ ਹ ਮੁੰਡਿਆਂ ਨੂੰ ਕਿ ਜਿਹੜੀ ਇੱਕ ਬਾਈਟ ਹੈ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਦੀ ਉਹ ਬਾਈਟ ਜ਼ਰੂਰ ਸਾਡੇ ਵੀਰਾਂ ਨੂੰ ਮੀਡੀਆ ਵਾਲਿਆਂ ਨੂੰ ਦਿਖਾਈ ਜਾਵੇ ਜਿੱਥੇ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਇਨਾਨ ਕਰ ਰਹੇ ਨੇ ਇਹ 4 ਜਾਂ 5 ਸਤੰਬਰ ਦੀ ਇਹ ਗੱਲ ਹੈ ਇਹ ਮੇਰੇ ਖਿਆਲ ਦੇਖ ਲਈ ਜਾਵੇ ਪਹਿਲਾਂ 2000 ਲਿਟਰ ਮੈਂ ਪੇਜ ਤੇ ਸ਼ਾਮ ਦਾ ਠੀਕ ਹੈ ਉਹ ਵੀ ਲੋੜ ਪਈ 2000 ਦਾ ਮੈਂ ਥੈਂਕ ਯੂ ਮੈਂ ਪੇਕੀ ਉਹ ਇੱਕ ਦਿਨ ਮੈਂ ਕਦੇ ਵੀ ਨਹੀਂ ਆਉਂਦਾ ਸੱਚਾ ਬੁੜਾ ਨਹੀਂ ਕਰਦਾ ਉਹ ਨੂੰ ਤੋਹਿਆ ਨਹੀਂ ਤੇ ਮੈਂ ਲੱਖ ਰੁਪਏ ਕਿਹਾ ਨਹੀਂ ਕੋਈ ਮੋੜ ਨਾ ਮੀਂਹ ਵਰ੍ਹਦਾ ਇਹ ਤੇ ਇਸ ਤੋਂ ਆਪਣਾ ਲੋੜੇ ਵਾਸਤੇ ਮੈਂ ਲਿਆ 2000 ਲੀਟਰ ਦਾ ਪੀਸ ਦੇ ਦੇਣਾ ਤੇ ਲੱਖ ਰੁਪਏ ਮਾਤੇ ਇਕਾਈ ਲੱਗਿਆ 30 ਇਹ ਤਾਂ ਹੋ ਗਈ ਜੀ ਗੱਲ ਇਸ ਤੋਂ ਬਾਅਦ ਅੱਗੇ ਕੀ ਹੁੰਦਾ ਹੈ ਹੁਣ ਜਿਹੜੀ ਗੱਲ ਅਸੀਂ ਤੁਹਾਡੇ ਧਿਆਨ ਹਿੱਤ ਲਿਆਉਣਾ ਚਾਹੁੰਦੇ ਆ ਇਸ ਤੋਂ ਅਗਲੀ ਗੱਲ ਇਹ ਹੋ ਗਈ ਕਿ 4 ਜਾਂ 5 ਤਰੀਕ ਦੀ ਇਹ ਸੁਖਵੀਰ ਸਿੰਘ ਬਾਦਲ ਐਲਾਨ ਕਰਕੇ ਜਾਂਦੇ ਨੇ ਤੇ 6 9 2025 ਨੂੰ ਮੈਨੇਜਰ ਸਾਹਿਬ ਨੇ ਗੁਰਦੁਆਰਾ ਸ਼੍ਰੀ ਨਨਕਿਆਣਾ ਸਾਹਿਬ ਸੰਗਰੂਰ ਐਸਜੀਪੀਸੀ ਦੇ ਅਧਿਕਾਰ ਹੇਠਲੇ ਗੁਰਦੁਆਰਾ ਸਾਹਿਬ ਉਹ ਚਿੱਠੀ ਲਿਖਦੇ ਨੇ ਐਸਜੀਪੀਸੀ ਨੂੰ ਮੈਂ ਥੋੜਾ ਜਿਹਾ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੀ ਆ ਕਿ ਚਾਰ ਕੀ ਲਾਈਨਾਂ ਨੇ ਅ ਮੈਨੇਜਰ ਸਾਹਿਬ ਸੌਰੀ ਉਹ ਜਿਹੜੀ ਚਿੱਠੀ ਹੈ ਉਹ ਉਸ ਤੋਂ ਬਾਅਦ ਜਿਹੜੀ ਚਿੱਠੀ ਆਈ ਹੈ ਨਾ ਜੀ 6 ਤਰੀਕ ਦੀ ਇਹ ਚਿੱਠੀ ਹੈ ਜਿਹਦੇ ਚ ਉਹ ਮੰਗਦੇ ਨੇ ਇਹ ਗੱਲ ਡਿਮਾਂਡ ਕਰਦੇ ਨੇ ਕਿ ਸਾਨੂੰ ਅਸੀਂ ਤੇਲ ਦੇਣਾ ਪਰਵਾਨਗੀ ਮੰਗਦੇ ਨੇ ਤੇਲ ਦੇਣ ਦੀ ਹੈ ਨਾ ਜੀ ਉਸ ਚਿੱਠੀ ਦੇ ਕੰਮ ਕਰਦੇ ਆ ਫਿਰ 9 9 ਨੂੰ 2-3 ਦਿਨਾਂ ਬਾਅਦ ਹੀ 9 ਤਰੀਕ ਨੂੰ ਉੱਪਰੋਂ ਮੀਤ ਮੈਨੇਜਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਾਂ ਦੀ ਚਿੱਠੀ ਮੈਨੇਜਰ ਸਾਹਿਬ ਨੂੰ ਆਉਂਦੀ ਹੈ ਨਨਕਾਣਾ ਸਾਹਿਬ ਨੂੰ ਮੀਤ ਸਕੱਤਰ ਵੱਲੋਂ ਮੀਠੀ ਹੈ ਜੀ ਉਹ ਕੀ ਹੈ ਡੀਜ਼ਲ ਖਰੀਦ ਕਰਨ ਬਾਰੇ ਸ੍ਰੀਮਾਨ ਜੀ ਆਪ ਵੱਲੋਂ ਪੱਤਰ ਕਾ ਨੰਬਰ 441 ਮਿਤੀ 6 9 2025 ਰਾਹੀਂ ਕਿਤੀ ਮੰਗਦੇ ਆਧਾਰਪੁਰ ਸਕੱਤਰ ਸਾਹਿਬ ਨੇ ਪ੍ਰਬੰਧਕੀ ਕਮੇਟੀ ਦੀ ਪ੍ਰਬੰਧਕੀ ਦੀ ਆਸਪੁਰ ਪੰਜਾਬ ਵਿੱਚ ਆਏ ਹੜ੍ਹਾਂ ਦੀ ਸਥਿਤੀ ਨੂੰ ਮੁੱਖ ਰੱਖਦਿਆਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਮੈਂਬਰ ਸਾਹਿਬ ਜ਼ਾਇਦਾਦ ਸਬ ਕਮੇਟੀ ਦੇ ਗੁਰਦੁਆਰਾ ਇਨਸਪੈਕਟਰ ਦੀ ਹਾਜ਼ਰੀ ਵਿੱਚ 3000 ਲੀਟਰ ਡੀਜ਼ਲ ਖਰੀਦ ਕਰਨ ਦੀ ਸਕੱਤਰ ਸਾਹਿਬ ਨੇ ਆਗਿਆ ਦਿੱਤੀ। ਉਹਨਾਂ ਨੂੰ ਆਗਿਆ ਆ ਗਈ ਜੀ 9 ਤਰੀਕ ਦੀ। ਹੁਣ ਉਸ ਤੋਂ ਅੱਗੇ ਫਿਰ ਕੀ ਹੁੰਦਾ ਹੈ? ਮਨਜ਼ੂਰੀ ਮਿਲ ਗਈ ਸੀ ਤੇਲ ਖਰੀਦਣ ਦੀ। ਤੇ ਇਹਦੇ ਵਿੱਚ ਲੋਕਲ ਮੈਂਬਰ ਨੇ ਸਾਡੇ ਐਸਜੀਪੀਸੀ ਦਾ ਇੱਕ ਦੇਖੋ 3000 ਲੀਟਰ ਇੱਕ ਵੱਡੀ ਅਮਾਊਂਟ ਹੈ। ਅ ਅਮਾਊਂਟ ਦਾ ਉਹਨਾਂ ਤੇਲ ਆਉਣਾ ਹੈ। ਉਹਦੇ ਵਿੱਚ ਲੋਕਲ ਮੈਂਬਰ ਨੇ ਜਿਹੜੇ ਅੰਨਾ ਤੋਂ ਇੱਕ ਲੋਕਲ ਮੈਂਬਰ ਬਹਿਣੀਵਾਲ ਸਾਹਿਬ ਸਾਡੇ ਨਾਲ ਬੈਠੇ ਨੇ ਹੋਰ ਮੈਂਬਰ ਵੀ ਨੇ ਕਿਸੇ ਦੇ ਧਿਆਨ ਨਹਿਤ ਇਹ ਕੋਈ ਵੀ ਗੱਲ ਨਹੀਂ ਨਾ ਹੀ ਉਹਨਾਂ ਤੋਂ ਕੋਈ ਸਾਈਨ ਵਗੈਰਾ ਕਰਵਾਇਆ ਗਿਆ ਕਿਸੇ ਦੀ ਕੋਈ ਸਪਰਸ਼ ਨਹੀਂ ਪੁਵਾਈ ਗਈ ਸਿੱਧਾ ਸਿੱਧਾ ਚਿੱਠੀ ਪੱਤਰ ਇੱਕ ਚੱਲ ਰਿਹਾ ਪੋਲਿਟੀਕਲ ਲੈਵਲ ਤੇ ਠੀਕ ਹੈ ਜੀ ਤੇ ਹੁਣ ਅਗਲੀ ਮੈਂ ਬੇਨਤੀ ਕਰੂੰਗੀ ਤਸਵੀਰ ਦਿਖਾਈ ਜਾਵੇ ਕਿ ਐਸਜੀਪੀਸੀ ਦੇ ਟੈਂਕਰ ਕਿਵੇਂ ਤੇਲ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ ਕਾਂ ਚਾਹ ਕਰ ਰਹੇ ਹੁਣ ਇਹਦੇ ਚ ਇਹਦੇ ਚ ਹੁਣ ਆਪਾਂ ਇਹ ਗੱਲ ਕਲੀਅਰ ਹੈ ਜਦੋਂ ਬਾਦਲ ਸਾਹਿਬ ਅਨਾਉਂਸ ਕਰ ਰਹੇ ਨੇ ਉਦੋਂ ਵੀ ਹਲਕਾ ਇੰਚਾਰਜ ਨੇ ਜਿਹੜੇ ਖੰਡੇਵਾ ਸਾਹਿਬ ਉਹ ਨਾਲ ਖੜੇ ਨੇ ਤੇ ਜਦੋਂ ਹੁਣ ਐਸਪੀਸੀ ਦਾ ਤੇਲ ਐਸਡੀਪੀਸੀ ਦੇ ਖਰਚੇ ਤੇ ਤੇਲ ਪ੍ਰਵਾਹਿਆ ਜਾ ਰਿਹਾ ਐ ਐਸਡੀਪੀਸੀ ਕਰੇ ਮੈਂ ਕਹਿੰਦੀ ਇਹ ਤਾਂ ਜ਼ਿਆਦਾ ਵੀ ਕਰਨਾ ਚਾਹੀਦਾ ਐਸਡੀਪੀਸੀ ਨੂੰ ਇਸ ਤੋਂ ਸਿਰਫ ਤੇਲ ਦੀ ਗੱਲ ਨਹੀਂ ਹੋਰ ਜਿਹੜੀਆਂ ਜ਼ਰੂਰਤਾਂ ਨੇ ਉਹ ਵੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ ਪਰ ਇਹ ਐਲਾਨ ਐਸਡੀਪੀਸੀ ਦੇ ਪ੍ਰਧਾਨ ਸਾਹਿਬ ਵੱਲੋਂ ਹੀ ਕਿਉਂ ਨਾ ਹੋਣ ਤੇ ਜਦੋਂ ਤੇਲ ਦੀ ਵੰਡ ਵੰਡਾਈ ਹੋਵੇ ਤਾਂ ਉਹ ਵੰਡ ਵੰਡਾਈ ਵੇਲੇ ਪ੍ਰਧਾਨ ਸਾਹਿਬ ਖੁਦ ਹੋਣ ਜਾਂ ਉਹ ਉਸ ਹਲਕੇ ਦੇ ਮੈਂਬਰ ਦੀ ਜ਼ਿੰਮੇਵਾਰੀ ਲਾ ਦੇਣ ਉਹ ਮੈਂਬਰ ਹਾਜ਼ਰ ਹੋਣ ਜਾਂ ਐਸਡੀਪੀਸੀ ਦੇ ਮੁਲਾਜ਼ਮ ਹੀ ਹਾਜ਼ਰ ਹੋਣ ਪਰ ਉੱਥੇ ਹਾਜ਼ਰ ਕੌਣ ਹੈ ਕਿਉਂਕਿ ਇੱਕ ਪਾਸੇ ਤਾਂ ਇਹ ਗੱਲ ਬਾਰ-ਬਾਰੇ ਕਹੀ ਜਾ ਰਹੀ ਹੈ ਕਿ ਐਸਜੀਪੀਸੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਬਾਦਲ ਪਰਿਵਾਰ ਦਾ ਕੋਈ ਦਖਲਅੰਦਾਜ਼ੀ ਕੋਈ ਕਿਸੇ ਕਿਸਮ ਦੀ ਦਖਲਅੰਦਾਜ਼ੀ ਨਹੀਂ ਪਰ ਫਿਰ ਆਪਾਂ ਪੋਲੀਟੀਕਲ ਕਾਰਨਾ ਕਰਕੇ ਸਿਆਸੀ ਮੁਹਾਦ ਦੇ ਵਾਸਤੇ ਆਪਾਂ ਇਹ ਇਹ ਇੱਕ ਬਹੁਤ ਵੱਡਾ ਸਬੂਤ ਹੈ ਕਿ ਕਿਸ ਤਰੀਕੇ ਨਾਲ ਅਦਾਨ ਇੱਕ ਪੋਲੀਟੀਕਲ ਲੈਵਲ ਤੇ ਹੋ ਰਿਹਾ ਹੈ ਤੇ ਉਹਦੀ ਪੂਰਤੀ ਹੈ ਜਿਹੜੀ ਧਾਰਮਿਕ ਸੰਸਥਾ ਜਿਹੜੀ ਕੱਲੀ ਅਕਾਲੀ ਦਲ ਦੀ ਸੰਸਥਾ ਨਹੀਂ ਉਹ ਸਾਡੇ ਸਾਰੇ ਸਿੱਖ ਸੰਗਤ ਦੀ ਉਹ ਸੰਸਥਾ ਹੈ ਉਹ ਪੈਸੇ ਨੂੰ ਉਸ سرمایه ਨੂੰ ਇੱਕ ਸਰ ਸਰਬ ਸਾਂਝੀ ਜਿਹੜੀ ਸੰਸਥਾ ਹੈ ਉਸ سرمایه ਨੂੰ ਕਿਸ ਤਰੀਕੇ ਨਾਲ ਪੋਲੀਟੀਕਲ ਕਾਰਨਾ ਕਰਕੇ ਆਪਣੇ ਨਿੱਜੀ ਮਫਾਦਿਆਂ ਦੇ ਵਾਸਤੇ ਯੂਜ਼ ਕਰਿਆ ਜਾ ਰਿਹਾ ਹੈ ਇਹ ਸਾਡੀ ਸਿੱਖ ਸੰਗਤ ਨੂੰ ਬੇਨਤੀ ਹੈ ਇਹ ਤਾਂ ਸਿਰਫ ਇੱਕ ਉਦਾਹਰਨ ਹੈ ਇਹ ਸਿਧਾਰਨ ਲੈ ਕੇ ਆਏ ਆ ਸਾਰੇ ਹਲਕਿਆਂ 'ਚ ਇਹੀ ਹਾਲ ਹੋਊਗਾ ਹੋ ਰਿਹਾ ਹੈ ਬਲਕਿ ਤਾਂ ਇੱਕ ਤਾਂ মিডিਆ ਨੂੰ ਮੇਰੀ ਬੇਨਤੀ ਹੈ ਤੁਸੀਂ ਸਾਰੇ ਬਹੁਤ ਹੀ ਜਾਗਰੂਕ ਕਿਉਂਕਿ ਪੰਜਾਬ ਦਾ মিডিਆ ਮੰਨਿਆ ਹੋਇਆ ਕਿ ਜਾਗਰੂਕਤਾ ਦੇ ਨਾਲ ਉਹ ਕੰਮ ਕਰਦਾ ਹੈ ਇੱਕ ਤਾਂ ਇਹ ਕਿ ਹਰ ਇੱਕ ਹਲਕੇ ਦੇ ਵਿੱਚ ਜਿੱਥੇ-ਜਿੱਥੇ ਵੀ ਐਸਜੀਪੀਸੀ ਦੇ ਵੱਲੋਂ ਕੋਈ ਰਸਦ ਜਾ ਰਹੀ ਆ ਕੋਈ ਤੇਲ ਜਾ ਰਿਹਾ ਉੱਥੇ ਜ਼ਰੂਰ ਇਹ ਚੀਜ਼ ਦੀ ਪਰਚੋਲ ਤੁਸੀਂ ਆਪਣੇ ਪੱਧਰ ਤੇ ਜਿੰਨਾ ਕੁ ਸੀ ਕਰ ਸਕਦੇ ਅਸੀਂ ਕਰਾਂਗੇ ਇਹ ਚੀਜ਼ ਅਸੀਂ ਕੱਢ ਕੇ ਲਿਆਂਦੀ ਹੈ ਹੋਰ ਵੀ ਜਿਸ ਪੱਧਰ ਤੇ ਹੋਊਗਾ ਤੁਹਾਨੂੰ ਹਰੇਕ ਥਾਂ ਇਹ ਚੀਜ਼ਾਂ ਮਿਲਣਗੀਆਂ ਕਿ ਕਿਸ ਤਰੀਕੇ ਨਾਲ ਇੱਕ ਬਹੁਤ ਹੀ ਵੱਡੀ ਸੰਸਥਾ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਿੱਖ ਸੰਸਥਾ ਨੂੰ ਇੱਕ ਪੋਲੀਟੀਕਲ ਪਾਰਟੀ ਆਪਣੇ ਨਿੱਜੀ ਮਫਾਦਿਆਂ ਦੇ ਵਾਸਤੇ ਯੂਜ਼ ਕਰ ਰਹੀ ਹੈ ਜਿਸ ਚੀਜ਼ ਦਾ ਰੌਲਾ ਸਾਲਾਂ ਤੋਂ ਹਰੇਕ ਜਿਹੜਾ ਵੀ ਗੁਰਨਾਨਕ ਨਾਮ ਲੇਵਾ ਸਿੱਖ ਹੈ ਉਹ ਪਾਰ ਰਿਹਾ ਹੈ ਔਰ ਇਹ ਦੁਹਾਈ ਦੇ ਰਿਹਾ ਕਿ ਇਹ ਚੀਜ਼ਾਂ ਤੇ ਰੋਗ ਲੱਗਣੀ ਚਾਹੀਦੀ ਹੈ ਸੋ ਹੁਣ ਵੀ ਸਾਡੀ ਤਾਂ ਬੇਨਤੀ ਇਹੀ ਹੈ ਤੁਹਾਡੇ ਸਾਰਿਆਂ ਦੇ ਰਹੀਂ ਉਕੇ ਇਹ ਚਲੋ ਫੜਾਂ ਦੀ ਜਿਹੜੀ ਇਹ ਗੱਲ ਨਿਕਲ ਜੂਗੀ ਕਿ ਤਾਂ ਇਸ ਚੀਜ਼ ਦੀ ਪੂਰੀ ਦੀ ਕੋਹ ਹੋਣੀ ਚਾਹੀਦੀ ਹੈ ਤੇ ਜਿਹੜੇ ਜਿਹੜੇ ਬੰਦੇ ਇਹਦੇ ਚ ਦੋਸ਼ੀ ਬਣਦੇ ਨੇ ਉਹਨਾਂ ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ ਤੇ ਸਪਸ਼ਟੀਕਰਨ ਵੀ ਜ਼ਰੂਰ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਦੇਣਾ ਬਣਦਾ ਹੈ ਉਹਨਾਂ ਦਾ ਕਿ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ ਜੇਕਰ ਉਹਨਾਂ ਨੇ ਕੋਈ ਮੈਂ ਕਹਿੰਦੀ ਵੀ ਚਾਹੇ ਅਰਬਾਂ ਰੁਪਏ ਦੀ ਉਹ ਮਦਦ ਕਰਨ ਕਰਨ ਆਪਣੇ ਪੱਲੇ ਤੋਂ ਕਰਨ ਕਿਤੇ ਬਹੁਤ ਵੱਡੇ ਧਨਾੜ ਨੇ ਉਹ ਪੰਜਾਬ ਦੇ ਸਭ ਤੋਂ ਵੱਡੇ ਧਨਾੜ ਨੇ ਆਪਣੇ ਪੱਲੇ ਤੋਂ ਕਰਨ ਪਰ ਐਸਜੀਪੀਸੀ ਨੂੰ ਜਿਨ੍ਹਾਂ ਜਿੰਦੇ ਬਾਰੇ ਉਹ ਆਮ ਪਬਲਿਕ 'ਚ ਹੁਣ ਬੋਲਦੇ ਨੇ ਕਿ ਸਾਡਾ ਐਸਜੀਪੀਸੀ ਦੇ ਕੰਮ ਕਾਰਜ ਕੋਈ ਧੰਨ ਅੰਦਾਜ਼ੀ ਨਹੀਂ ਆ ਇਹ ਇਸ ਤੋਂ ਵੱਡੀ ਦਖਲਅੰਦਾਜ਼ੀ ਕੀ ਹੋਊਗੀ ਮੇਰੇ ਖਿਆਲ ਚ ਇਹ ਰੋਗ ਲਗਣੀ ਚਾਹੀਦੀ ਹੈ ਤੇ ਦੂਜਾ ਇਹ ਹੈ ਕਿ ਅਸੀਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਹਾਲਾਤ ਨੇ ਠੀਕ ਹੋਣ ਪ੍ਰਮਾਤਮਾ ਕਰੇ ਬਹੁਤ ਛੇਤੀ ਠੀਕ ਹੋਣ ਜਿਹੜੀ ਇੱਕ ਪੰਜਾਬ ਦੀ ਜ਼ਿੰਦਗੀ ਆ ਲੀ ਤੇ ਪਵੇ ਉਸ ਤੋਂ ਬਾਅਦ ਮੈਂ ਸਮਝਦੀ ਹਾਂ ਕਿ ਗੁਰਦੁਆਰਾ ਸੁਧਾਰ ਲਹਿਰ ਜਿਹੜੀ ਪਹਿਲਾਂ ਚੱਲੀ ਸੀ ਪਾਰਟ 2 ਕਰਕੇ ਗੁਰਦੁਆਰਾ ਸੁਧਾਰ ਲਹਿਰ ਪਾਰਟ 2 ਚੱਲਣੀ ਚਾਹੀਦੀ ਹੈ ਤੇ ਇਹ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਸਿੱਖ ਸੰਗਤ ਨੂੰ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਵੀ ਕਰਨਾ ਚਾਹੀਦਾ ਹੈ ਤੇ ਕੇਂਦਰ ਸਰਕਾਰ ਨੂੰ ਵੀ ਸਾਡੀ ਬੇਨਤੀ ਹੈ ਕਿ ਜਿਹੜੀ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ ਕਿਉਂਕਿ ਇਹ ਪ੍ਰਬੰਧ ਪ੍ਰਬੰਧਕਾਂ ਦੇ ਵਿੱਚ ਚਾਹੇ ਮੈਂਬਰਾਂ ਦੀ ਆਪਾਂ ਗੱਲ ਕਰ ਲਈਏ ਬਹੁਤ ਸਾਰੇ ਮੈਂਬਰ ਮਸੰਦਾਂ ਦੇ ਰੂਪ ਦੇ ਵਿੱਚ ਬੈਠੇ ਨੇ ਬਹੁਤ ਸਾਰੀਆਂ ਖਾਮੀਆਂ ਆ ਚੁੱਕੀਆਂ ਨੇ ਤੇ ਉਹ ਚੋਣਾਂ ਵੀ ਛੇਤੀ ਤੋਂ ਛੇਤੀ ਜਿਹੜੀਆਂ ਐਸਪੀਸੀ ਦੀਆਂ ਹੋਣੀਆਂ ਚਾਹੀਦੀਆਂ ਨੇ ਤੇ ਜੇਕਰ ਸਰਕਾਰ ਕਰਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਵੱਡਾ ਅੰਦੋਲਨ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਿੱਦਣ ਦੀ ਅਸੀਂ ਬੇਉਂਦਬੰਦੀ ਵੀ ਕਰ ਰਹੇ ਹਾਂ ਕਿ ਐਸਡੀਪੀਸੀ ਕਿਉਂਕਿ ਜਦੋਂ ਤੱਕ ਇਹ ਚੋਣਾਂ ਨਹੀਂ ਹੁੰਦੀਆਂ ਉਦੋਂ ਤੱਕ ਇਹ ਸਿਸਟਮ ਦੇ ਵਿੱਚ ਅਸੀਂ ਸੁਧਾਰ ਦੀ ਉਮੀਦ ਨਹੀਂ ਕਰ ਸਕਦੇ ਸੋ ਇੰਨੀਆਂ ਮੇਰੀਆਂ ਬੇਨਤੀਆਂ ਸੀ ਕਿ ਆਪਾਂ ਨੂੰ ਹਾਂ ਚਲੋ ਮਤੋਂ ਵੀ ਨਹੀਂ ਹਾਂ ਇੱਕ ਚੀਜ਼ ਹੋਰ ਹੈ ਜਿਹੜੀ ਕਿ ਇਹ ਜਿਹੜੀ ਚੀਜ਼ ਮੈਂ ਤੁਹਾਨੂੰ ਸਾਰੀ ਦੱਸੀ ਹੈ ਅੱਜ ਅੰਤਰੀਂ ਕਮੇਟੀ ਦੀ ਮੀਟਿੰਗ ਸੀ ਅਮਰਸਰ ਐਸਡੀਪੀਸੀ ਦੀ ਉਹਦੇ ਵਿੱਚ ਵੀ ਅੱਜ ਇੱਕ ਮਤਾ ਨੰਬਰ 53 ਕਰਕੇ ਇੱਕ ਮਤਾ ਆਇਆ ਹੈ ਉਹ ਮੈਂ ਤੁਹਾਨੂੰ ਥੋੜਾ ਜਿਆਦਾ ਦੱਸਣਾ ਚਾਹੂੰਗੀ ਵੀ ਉਸ ਮਤੇ ਦੇ ਵਿੱਚ ਇਹ ਚੀਜ਼ ਸਾਬਤ ਹੋ ਗਈ ਵੀ ਕਿਵੇਂ ਉਹਨਾਂ ਨੇ ਇੱਥੋਂ ਤੇਲ ਵਗੈਰਾ ਖਰੀਦਿਆ ਹੋਰ ਥਾਂ ਵੀ ਖਰੀਦੋ ਫਰੋਕਤ ਹੋ ਰਹੀ ਹੈ ਇੱਕ ਖੁੱਲਾ ਮਤਾ ਲਿਆਂਦਾ ਦੇਖੋ ਕਿਸੇ ਸੰਸਥਾ ਦਾ ਇੱਕ ਮਤਾ ਇੱਕ ਸਪੈਸੀਫਿਕ ਹੋਣਾ ਚਾਹੀਦਾ ਹੈ ਜੇ ਕੋਈ ਅਮਾਉਂਟ ਹੈ ਜਾਂ ਕੋਈ ਸਮਾਂ ਹੈ ਕੋਈ ਚੀਜ਼ ਹੈ ਉਹ ਇੱਕ ਸਪੈਸੀਫਿਕਲੀ ਉਸ ਨੂੰ ਮੈਂਸ਼ਨ ਕੀਤਾ ਜਾਣਾ ਚਾਹੀਦਾ ਉਸ ਮਤੇ ਦੇ ਵਿੱਚ ਪਰ ਇੱਕ ਓਪਨ ਮਤਾ ਆ ਗਿਆ ਵੇਗ ਮਤਾ ਇੱਕ ਆਇਆ ਹੈ ਜਿਦੇ ਵਿੱਚ ਲਿਖਿਆ ਹੈ ਕਿ ਖਰੀਦ ਖਰੀਦਿਆ ਹੋਇਆ ਸਮਾਨ ਜਾਂ ਹੋਰ ਖਰੀਦਣਾ ਜਿਹੜਾ ਸਮਾਨ ਉਹਦੇ ਬਾਰੇ ਜਿਹੜੇ ਸਾਰੇ ਅਧਿਕਾਰ ਨੇ ਉਹ ਸਕੱਤਰ ਨੂੰ ਦੇਤੇ ਐਸਜੀਪੀਸੀ ਦੇ ਨੂੰ ਜਿਹਦੇ ਚ ਕੋਈ ਸਪਸ਼ਟੀਕਰਨ ਨਹੀਂ ਕਿ ਕਿੰਨੇ ਦਾ ਮਟੀਰੀਅਲ ਖਰੀਦਿਆ ਜਾਊਗਾ ਜਾਂ ਕਿੰਨੇ ਦਾ ਖਰੀਦ ਚੁੱਕੇ ਆ ਕਿਵੇਂ ਵੰਡਵਾਰਾ ਹੋਇਆ ਤੇ ਆਉਣ ਵਾਲੇ ਸਮੇਂ ਚ ਕੀ ਉਹਨਾਂ ਦੀ ਵੰਡਵਾਰਾ ਕਰਨ ਦੀ ਉਹਨਾਂ ਦੀ ਰੂਪਰੇਖਾ ਹੈ ਤੁਸੀਂ ਭਾਵੇਂ ਮੈਂ ਕਹਿੰਦੀ ਐਸਜੀਪੀਸੀ ਦਾ ਕਿਉਂਕਿ ਜਿਹੜਾ ਪੈਸਾ ਹੈ ਉਹ ਉਹ ਸੰਗਤ ਦਾ ਪੈਸਾ ਹੈ ਔਰ ਸੰਗਤ ਦੇ ਵਾਸਤੇ ਹੀ ਹੈ ਤੁਸੀਂ ਚਾਹੇ 5 ਕਰੋੜ ਦਾ ਅਨਾਉਂਸ ਕਰੋ 10 ਦਾ ਕਰੋ 20 ਦਾ ਕਰੋ 50 ਕਰੋੜ ਦਾ ਕਰੋ ਪਰ ਉਹ ਇੱਕ ਸਪੈਸੀਫਾਈ ਹੋਣਾ ਚਾਹੀਦਾ ਉਹ ਕਿ ਕਿੰਨੇ ਹੀ ਅਸੀਂ ਸਹਾਇਤਾ ਜਿਹੜੀ ਅਸੀਂ ਦੇ ਚੁੱਕੇ ਹਾਂ ਹੁਣ ਤੱਕ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿੰਨੇ ਕਰੋੜ ਦੀ ਸਹਾਇਤਾ ਦੇਣੀ ਹੈ ਤੇ ਕਿਸ ਰੂਪ ਦੇ ਵਿੱਚ ਸਹਾਇਤਾ ਦੇਣੀ ਹੈ ਸੋ ਇਹ ਜਿਹੜਾ ਅੱਜ ਮਤਾ ਆਇਆ ਇੱਕ ਅੱਖਾਂ ਪੁੰਜਣ ਵਾਲਾ ਮਤਾ ਹੈ ਇਹਦਾ ਇੱਕ ਮੈਂਬਰ ਸਾਡੇ ਹੈਗੇ ਨੇ ਪੁੜੈਨ ਸਾਹਿਬ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਵੀ ਕਰਿਆ ਵਿਰੋਧ ਇਸ ਗੱਲ ਦਾ ਕਰਿਆ ਕਿ ਦੋ ਜਿੰਨੇ ਮਰਜੀ ਤੁਸੀਂ ਉਹ ਦੋ ਪਰ ਇੱਕ ਸਪੈਸੀਫਾਈ ਹੋਣਾ ਚਾਹੀਦਾ ਔਰ ਸਾਰਾ ਕੰਟਰੋਲ ਹੈ ਜਿਹੜਾ ਉਹ ਐਸਡੀਪੀਸੀ ਦੇ ਪ੍ਰਧਾਨ ਸਾਹਿਬ ਦੇ ਔਰ ਐਸਡੀਪੀਸੀ ਦੇ ਮੈਂਬਰਾਂ ਦੇ ਜਾਂ ਐਸਡੀਪੀਸੀ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਹੱਥ ਚ ਹੋਣਾ ਚਾਹੀਦਾ ਨਾ ਕਿ ਆਪਾਂ ਆਪਣੀ ਜਿਹੜੀ ਦਾੜੀ ਹੈ ਕਿਸੇ ਹੋਰ ਪੋਲੀਟੀਕਲ ਪਾਰਟੀ ਦੇ ਪ੍ਰਧਾਨ ਦੇ ਆ ਉਹਦੇ ਲੀਡਰਾਂ ਦੇ ਹੱਥ ਚ ਫੜਾਈਏ ਸੋ ਇਹ ਵੀ ਮਤਾ ਜਿਹੜਾ ਮੈਨੂੰ ਲੱਗਦਾ ਹੈ ਕਿ ਬਿਲਕੁਲ ਅੱਖਾਂ ਪੁੰਚਣ ਵਾਲੀ ਗੱਲ ਹੈ ਇਹ ਵਿੱਚ ਕੋਈ ਵੀ ਚੀਜ਼ ਸਪਸ਼ਟ ਨਹੀਂ ਕੀਤੀ ਗਈ ਤੇ ਇੱਕ ਚੀਜ਼ ਹੋਰ ਕਿ ਵੀ ਆਪਾਂ ਸਵਾਲ ਬਾਅਦ ਚ ਲੈ ਲੈਂਦੇ ਆ ਇੱਕ ਮੁੱਦਾ ਹੋਰ ਹੈ ਉਸ ਮੁੱਦੇ ਤੇ ਵੀ ਮੈਂ ਚਾਹਾਂਗੀ ਕਿ ਚੰਗਾਲ ਸਾਹਿਬ ਨੇ ਸਾਡੇ ਉਹ ਸੀਮੈਂਟ ਦਾ ਇੱਕ ਮੁੱਦਾ ਚੱਲ ਰਿਹਾ ਉਹ ਵੀ ਐਸਡੀਪੀਸੀ ਦੇਆਂ ਚੋਰ ਮੋਰੀਆਂ ਦੀ ਇੱਕ ਬਹੁਤ ਵੱਡੀ ਜਿਹੜੀ ਜਾਂ ਕਿਸ ਤਰੀਕੇ ਨਾਲ ਨਜਾਇਜ਼ ਫਾਇਦਾ ਜਿਹੜੇ ਲੀਡਰ ਉਠਾ ਰਹੇ ਨੇ ਉਹਦੇ ਬਾਰੇ ਵਿੱਚ ਵੀ ਮੈਂ ਚਾਹਾਂਗੀ ਚੰਗਾਲ ਸਾਹਿਬ ਤੁਹਾਨੂੰ ਬਰੀਫ ਕਰ ਦੇਣ ਤੇ ਉਸ ਤੋਂ ਬਾਅਦ ਜਿਹੜੇ ਸਵਾਲ ਹੋਣਗੇ ਅਸੀਂ ਸਾਰੇ ਉਹਦਾ ਜਵਾਬ ਪਹਿਲਾਂ ਤੁਸੀਂ ਪਹਿਲਾਂ ਤੁਸੀਂ ਪੁੱਛੋ ਸੀਮਿੰਟ ਦੀ ਚੋਰੀ ਦੀ 사건 ਸੋਮੇ ਬੱਬਾ ਨੰਬਰ 2 ਕੋਚ ਦੇ ਕੋਲ ਗੋਰਚਾਂਸ ਮੋਰੇਦਰ ਆਪਣੇ ਪੇਰੋਂ ਸੇ ਅਕਾਊਂਟੈਂਟ ਇਹ ਦੋਵੇਂ ਮੁਲਾਜ਼ਮਾਂ ਨੂੰ ਮੁਕਤ ਕਰ ਦਿੱਤਾ ਗਿਆ ਹੈ ਅਤੇ ਕਾਰਸ਼ਮਾ ਵਾਲੇ ਬੱਬੇ ਜਿਨ੍ਹਾਂ ਦੀ ਸੀਟ ਖਾਈ ਦਾ ਰਹਿ ਸੀ ਅਸੀਂ ਪੈਸੇ ਦੇ ਕਿ ਵਾਕਰ ਨੂੰ ਮੁੱਖ ਸਮਾਇਤ ਕਰਿਆ ਉਸ ਬਾਤੇ ਨੂੰ ਵੀ ਸਰਬਾਨਾ ਨੂੰ ਸਮਾਪਤ ਕਰ ਦਿੱਤਾ ਗਿਆ ਮੈਂ ਸ੍ਰੀ ਸੰਗਤਾਂ ਨੂੰ ਇਹ ਕਹਿਣਾ ਕਿ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਕਾਰਜ ਕਰ ਰਹੇ ਨੇ ਪਰ ਜਿਹੜੇ ਪੰਕਤ ਆਖੀ ਚੁਣਾ ਰਹੇ ਸਿੱਖ ਸੰਗਤਾਂ ਨੂੰ ਗੋਹਵਾ ਕਰਕੇ ਸਿੱਖ ਨਾਮਾਰੇ ਨੂੰ ਲੋਕਤ ਸੋਤ ਕਰ ਰਹੇ ਨੇ ਇਹਨਾਂ ਦੇ ਖਿਲਾਫ ਵੀ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ ਮਾਰਕੁਲ ਟਿਕਾ ਖਾਲਸਾ ਵਾਡ ਟਿਕਾ ਦੇ ਕਿਸੇ ਨੇ ਸੋਚੀ ਦੇਖ ਰਹੀਆਂ ਜੀ ਇਹ ਕਿਹੋ ਜਿਹਾ ਮੁੱਦਾ ਆਇਆ ਮਜੀਠਾ ਪੋਤਾਗੜਾ ਦੀ ਜਿੱਥੇ ਗੁਰਕਰ ਹੈ ਉਥੋਂ 450 ਗੱਟਾ ਸਿਮਿੰਟ ਦਾ ਐਜਪੀਸੀ ਮੈਂਬਰ ਦਾ ਲੜਕਾ ਟਰਾਲੀ ਦੇ ਵਿੱਚ ਭਰ ਕੇ ਆਪਣੇ ਘਰ ਲਿ ਜਾ ਰਿਹਾ ਪਰ ਬੜੇ ਦੁੱਖ ਦੀ ਗੱਲ ਹੈ ਕਿ ਜਿੱਥੇ ਉਸ ਮੈਂਬਰ ਨੂੰ ਬਰਖਾਸਤ ਕਰਨਾ ਚਾਹੀਦਾ ਸੀ ਮੈਂ ਬ੍ਰੀਡੋਂ ਉੱਥੇ ਮੁਲਾਜ਼ਮਾਂ ਤੇ ਗਾਜ ਡਿੱਗਦੀ ਐ ਕੋਈ ਵੀ ਮੁਲਾਜ਼ਮ ਮੈਨੇਜਰ ਲੱਗਣ ਨੂੰ ਤਿਆਰ ਨਹੀਂ ਐ ਇੰਨਾ ਕੁ ਪ੍ਰੈਸ਼ਰ ਐ ਮੈਨੇਜਰਾਂ ਤੇ ਕਿ ਕੋਈ ਵੀ ਜ਼ਿੰਮੇਵਾਰੀ ਵਾਲੇ ਅਹੁਦੇ ਤੇ ਲੱਗਣ ਨੂੰ ਤਿਆਰ ਨਹੀਂ ਔਰ ਉੱਥੋਂ ਦਾ ਮੈਨੇਜਰ ਸਰਪੈਂਡ ਕੀਤਾ ਅਕਾਊਂਟੈਂਟ ਸਰਪੈਂਡ ਕੀਤਾ ਪਰ ਅਸੀਂ ਮੰਗ ਕਰਦੇ ਆ ਕਿ ਉੱਥੋਂ ਦੇ ਜਿਹੜੇ ਮੈਂਬਰ ਦੀ ਮੌਤ ਜਿਹੜੀ ਮੈਂਬਰੀ ਦਾ ਮੌਤਰੀ ਕੀਤੀ ਜਾਵੇ 29 29 ਮੇਰੀ ਬੇਨਤੀ ਹੈ ਜੀ ਜਦੋਂ ਪੰਜਾਬ ਹੜ੍ਹਾਂ ਦੇ ਦੁਖਾਂਤ ਨਾਲ ਜੂਝ ਰਿਹਾ ਹੈ ਜਦੋਂ ਅਸੀਂ ਭਰਾਵਾਂ ਦਾ ਹਾਲ ਵੇਖਦੇ ਹਾਂ ਹਰ ਅੱਖ ਨਮੀ ਹੈ ਹਰ ਵਿਅਕਤੀ ਲੋੜ ਮੁਤਾਬਕ ਵਿੱਤ ਮੁਤਾਬਕ ਵੱਧ ਕੇ ਉਹਨਾਂ ਦੀ ਸਹਾਇਤਾ ਕਰਦਾ ਹੈ ਆਪਾਂ ਇਹ ਵੀ ਵੇਖਿਆ ਹੈ ਵੀ ਗਰੀਬ ਬੰਦਿਆਂ ਨੂੰ ਜਿਨ੍ਹਾਂ ਨੂੰ ਆ ਕਣਕ ਮਿਲਕੀ ਆਟਾ ਦਾਲ ਦੀ ਉਹ ਵੀ দান ਕਰਕੇ ਕਾਨੂੰਨਾਂ ਵਾਸਤੇ ਵੀ ਲੋੜਵੰਦੀ ਮਦਦ ਹੋ ਜAVE ਮੈਂ ਭੁਖਾ ਰਹੇ ਵੀ ਮੇਰੇ ਭਰਾ ਨਾਲ ਕੋਈ ਭੁਖਾ ਰਵੇ ਪਰ ਉਸ ਸਮੇਂ ਦੇ ਦਰਮਿਆਨ ਜਦੋਂ ਸਿਆਸਤ ਕੀਤੀ ਇਹਦੇ ਵੋਟਾਂ ਦੀ ਜਦੋਂ ਦਖਾਂਤ ਦੇ ਵਿੱਚ ਅਸੀਂ ਕਿਸੇ ਨਾਲ ਖੜਨ ਹੁੰਦਾ ਹੰਦदर्ਦੀ ਤੌਰ ਤੇ ਅਸੀਂ ਸਿਆਸਤ ਕਰਦੇ ਆਂ ਵੋਟਾਂ ਦੀ ਤੇ ਵੋਟਾਂ ਦੀ ਸਿਆਸਤ ਵੀ ਕਰਦੇ ਆ ਗੁਰੂ ਘਰ ਦੀ ਗੋਲਕ ਦੇ ਨਾਲ ਇਹ ਸਭ ਤੋਂ ਮਤਭਾਗ ਦਾ ਤੇ ਤੁਖਤਾਈ ਮੁੱਦਾ ਹੈ ਗੁਰੂ ਕੀ ਗੋਲਕ ਗਰੀਬ ਦਾ ਮੂੰਹ ਇਹ ਜਿਹੜੀ ਸ਼੍ਰੋਮਣੀ ਕਮੇਟੀ ਹੈ ਇਹਦੇ ਨਾਲ ਗੁਰੂ ਕੀ ਸੰਗਤ ਖੜਦੀ ਹੈ ਸੰਗਤ ਦਾ ਦਾਨ ਕੀਤਾ ਹੋਇਆ ਸੀ ਜਿਹੜਾ ਉਹਦੇ ਨਾਲ ਅਸੀਂ ਅੱਗੇ ਆਪਣੇ ਕਾਰਜ ਨਹੀਂ ਕਰਦੇ ਪਰ ਉਹਦੇ ਵਿੱਚ ਤੁਸੀਂ ਵੇਖ ਰਹੇ ਹੋ ਵੀ ਆਪਣੇ ਤੌਰ 'ਤੇ ਤੁਸੀਂ ਖੁੱਲ੍ਹਿਆਂ ਆਪਣੇ ਆਪ ਇੱਕ ਮੈਨੇਜਰਾਂ ਚਿੱਠੀ ਲਿਖਦਾ ਕਿਸੇ ਮੈਂਬਰ ਦੇ ਸਾਈਨ ਨਹੀਂ ਪ੍ਰੋਸੀਜਰ ਤੋਂ ਬਾਹਰ ਉਹਨੂੰ ਪ੍ਰਵਾਨਗੀ ਮਿਲ ਗਈ ਪ੍ਰਵਾਨਗੀ ਵਾਲੇ ਇੱਕ ਸਾਸੀ ਬੰਦਾ ਉਹ ਵੰਡ ਰਿਆ ਜਾ ਕੇ ਡੀਜਲ ਉੱਥੇ ਜਿੱਥੇ ਤਾਂ ਅਸੀਂ ਵੋਟਾਂ ਥੀਦ ਰਿਆਂ ਉੱਥੇ ਸਾਡੇ ਗੁਰੂ ਘਰਾਂ ਦੇ ਵਜ਼ੀਰ ਉਹ ਜਿਹੜੇ ਖਰਚਾ ਆਏ ਹੋਏ ਨੇ ਜਿਨ੍ਹਾਂ ਕੋਈ ਆਮਦਨ ਦਾ ਸਾਧਨ ਨਹੀਂ ਉਹਨਾਂ ਵੱਲ ਸਾਡਾ ਕੋਈ ਧਿਆਨ ਨਹੀਂ ਹੋਏਗਾ ਮੇਰੀ ਬੇਨਤੀ ਹੈ ਸਾਡੇ ਪ੍ਰਬੰਧ ਨੂੰ ਗੁਰੂ ਦੇ ਆਪਾਂ ਖੌਫ ਚ ਰਹੀਏ ਗੁਰੂ ਦੇ ਭੈ ਤੋਂ ਡਰੀਏ ਇਹ ਜਿਹੜੀ ਗੁਰੂ ਕੀ ਗੋਲਕ ਦਾ ਪੈਸਾ ਹੈ ਗੁਰੂ ਦੀ ਸੰਗਤ ਵਾਸਤੇ ਹੈ ਆਪਾਂ ਘੱਟ ਕਰਦੇ ਆਂ ਵੱਧ ਕਰੇ ਸ਼ੋਣੀ ਕਮੇਟੀ ਅਸੀਂ ਉਹਦੇ ਨਾਲ ਆ ਇਦੋਂ ਹੋਰ ਵੱਧ ਕੇ ਕਰੇ ਹੋਰ ਬਹੁਤ ਵੱਡੀਆਂ ਲੋੜਾਂ ਨੇ ਆਪਣੇ ਹੋਰ ਆਪਾਂ ਖਰਚੇ ਰੋਕੇ ਸੰਗਤ ਦੀ ਜਿਹੜੇ ਹਾੜਾਂ ਦੇ ਪੀੜਤ ਨੇ ਹੁੰਦੀ ਮਦਦ ਕਰੀਏ ਪਰ ਮੇਰੀ ਬੇਨਤੀ ਹੈ ਉਹਦੇ ਬੋਟਾਂ ਦੀ ਸਿਆਸਤ ਨਾ ਕਰੀਏ ਮੈਂ ਤਾਂ ਇਹੀ ਕਹਿਣਾ ਚਾਹਣਾ ਗੁਰੂ ਦੇ ਖੌਫ ਚ ਰਹੀਏ ਬੋਟਾਂ ਪਾਸੇ ਰਹਿ ਜਾਣ ਗਿਆ ਬੋਟਾਂ ਲਈ ਬੜਾ ਸਮਾਂ ਸਿਆਸਤ ਕਰਨ ਦਾ ਕੋਈ ਵਿਅਕਤੀ ਸੇਵਾ ਕਰਨਾ ਚਾਹੁੰਦਾ ਰੱਜ ਕੇ ਕਰੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਤੁਸੀਂ ਜਿਸ ਤਰ੍ਹਾਂ ਦਾ ਗੁਰੂ ਘਰ ਦੇ ਕਰੋੜਾਂ ਦਾ ਡੀਜ਼ਲ ਜਿਹੜਾ ਹੈ ਜਾਂ ਹੋਰ ਖਰਚੇ ਪਏ ਜਾ ਰਹੇ ਨੇ ਜਿਸ ਤਰ੍ਹਾਂ ਭੈਣ ਜੀ ਨੇ ਦੱਸਿਆ ਇੱਕ ਖੁੱਲਾ ਮਤਾਂ ਪੇਸ਼ ਹੋਇਆ ਵੀ ਜਿਹੜੀਆਂ ਹੋ ਚੁੱਕੀਆਂ ਖਰੀਦਾਂ ਜਾਂ ਜਿਹੜੇ ਕੀਤੀਆਂ ਜਾਣਗੀਆਂ ਸਾਡੇ ਕਿਸੇ ਦੇ ਧਿਆਨ ਚ ਵੀ ਹਾਲ ਤੱਕ ਖਰੀਦਾਂ ਸ਼ੁਰੂ ਨਹੀਂ ਕਮੇਟੀ ਨੇ ਕੀਤੀਆਂ ਨੇ ਕਿਸੇ ਮੈਂਬਰ ਨੂੰ ਨਹੀਂ ਸੀ ਪਤਾ ਇਸ ਗੱਲ ਦਾ ਕਿ ਅਸੀਂ ਕੀ ਕੁਸ਼ ਕਰ ਰਹੇ ਹਾਂ ਕਰ ਰਹੇ ਹਾਂ ਚੰਗੀ ਗੱਲ ਹੈ ਵੱਧ ਕੇ ਕਰੋ ਤੋਂ ਪਰ ਸਿਆਸੀ ਵੋਟਾਂ ਲਈ ਗੁਰੂ ਘਰ ਦੀ ਕੋਲਕਾ ਤੇ ਜਿਹੜਾ ਪੈਸਾ ਵਰਤਿਆ ਜਾ ਰਿਹਾ ਇਹ ਦੁਖਾਂ ਦਾ ਤੇ ਨਿੰਦਾ ਕਰਦੇ ਆ ਜਿਹੜੀਆਂ ਗੱਲਾਂ ਸੰਗਤ ਕਹਿੰਦੀ ਸੀ ਬਾਰ-ਬਾਰ ਵੀ ਸਿਆਸੀ ਬੰਦੇ ਗੁਰੂ ਕੀ ਕੋਲਕ ਵਰਤਦੇ ਨੇ ਇਹ ਤੁਹਾਡੇ ਸਾਹਮਣੇ ਅੱਜ ਸਪਸ਼ਟ ਹੋ ਚੁੱਕੀਆਂ ਨੇ ਇਹ ਬਹੁਤ ਵੱਡਾ ਕਰੋੜਾਂ ਦਾ ਕਪੜਾ ਹੈ ਕਰੋੜਾਂ ਰੁਪਏ ਸ਼ਰਮ ਗੁੜੀ ਦਾ ਵਰਤ ਕੇ ਕਿ ਸਿਆਸੀ ਬੰਦੇ ਨੂੰ ਲਾਭ ਦਿੱਤਾ ਜਾ ਰਿਹਾ ਤੇ ਵੋਟਾਂ ਲਗੀਆਂ ਜਾ ਰਹੀਆਂ ਨੇ ਦੇ ਵਿੱਚ ਖਰੀਦਾਂ ਵਾਸਤੇ ਰੱਖ ਤਾਂ ਮਦਦ ਕਰਤੀ ਫਿਰ 10 ਹੋਰ ਕਰ ਸਕਦਾ ਤਹਾਨੂੰ ਕੋਈ ਲਿਮਟ ਨਹੀਂ ਹੁੰਦੀ ਪ੍ਰਧਾਨ ਸੋਕਰ ਪੂਰੇ ਅਧਿਕਾਰ ਹੁੰਦੇ ਨੇ ਪਰ ਪਹਿਲਾ ਮਤਾ ਵੇਖਿਆ ਜਿਹੜੇ ਵਿੱਚ ਨਾ ਤਾਂ ਸਭ ਕਿੰਨੀ ਰਕਮ ਖਰਚ ਹੋਊਗੀ ਉਹਦਾ ਕੋਈ ਚਰਚਾ ਨਹੀਂ ਸ਼ੁਰੂ ਕੀਤੀ ਰਿਜੈਕਟ ਦੇ ਵਿੱਚ ਕਿੰਨਾ ਹੋਰ ਕਰਨਾ ਉਹਦੀ ਕੋਈ ਚਰਚਾ ਨਹੀਂ ਖਰੀਦ ਕਰ ਇੱਕ ਮਲਾਜ਼ਮ ਤੇ ਮਲਾਜ਼ਮ ਤਾਂ ਆਪਾਂ ਜਾਣਦੇ ਹਾਂ ਸਾਡੇ ਕਿੰਨੇ ਖੌਫ ਚੋਂ ਗੁਜ਼ਰ ਰਹੇ ਨੇ ਕਿੰਨਾ ਉਹਨਾਂ ਦਾ ਜੀਤੀ ਤੋਂ ਧੌਂ ਤੇ ਗੋਡਾ ਰਕੇ ਗਲਤ ਕੰਮ ਕਰਵਾਇਆ ਜਾ ਰਹੇ ਨੇ ਫਿਰ ਜਦੋਂ ਗਾਹ ਡਿੱਗਦੀ ਹੈ ਉਹ ਵੀ ਮਲਾਜ਼ਮ ਤੇ ਡਿੱਗਦੀ ਹੈ ਉਹਨੂੰ ਸਸਪੈਂਡ ਕਰ ਦਿਆ ਇਹ ਕਿਸੇ ਹੋਰ ਤੇ ਨਹੀਂ ਜਿਹੜਾ ਕਰਵਾਉਂਦਾ ਕੋਈ ਕਾਰਵਾਈ ਹੁੰਦੀ ਹੁੰਦੀ ਵੀ ਮਲਾਜ਼ਮਾਂ ਤੇ ਜੋ ਵਿੱਚ ਇਸ ਮੌਕੇ ਪੀੜੇ ਜਾ ਰਹੇ ਨੇ ਇਹਦੇ ਇਹ ਜਿਹੜੀ ਚੱਲ ਰਹੀ ਹੈ ਇੱਥੇ ਕਸਮ ਕਰਕੇ ਜਿਵੇਂ ਆਪਾਂ ਗੱਲ ਕਰੀਏ ਚਲੋ ਇੱਕ ਵਾਰ ਇਹਨਾਂ ਜਸਟੀਫਾਈ ਕਰਦੇ ਆ ਦੇਖੋ ਜੀ ਅਸੀਂ ਘਾੜ ਪੀਟਾਂ ਨੂੰ ਡੀਜ਼ਲ ਦੇ ਰਹੇ ਆ ਜਿੱਥੇ ਵੀ ਪੈ ਜਾਣਗੀਆਂ ਕੱਲ ਨੂੰ ਹਿਸਾਬ ਮੰਗ ਲੈਣ ਤੁਸੀਂ ਹਿਸਾਬੀ ਦੇ ਦੇਣ ਕਿੰਨੇ ਲੱਖ ਦਾ ਆਪਾਂ ਦਿੱਤਾ ਜਿਹੜੀ ਨਵਿਤ ਰਾਸ਼ੀ ਮੰਡੀ ਜਾ ਰਹੀ ਹੈ ਤੁਹਾਨੂੰ ਲੱਗਦਾ ਹੈ ਕਿ ਉਹ ਵੀ ਸ਼ਾਇਦ ਦੋ ਨੰਬਰ ਚ ਗੁਰਦੁਆਰਾ ਚੋਆਲੀ ਹੁਣ ਸਾਡੀ ਇੱਕ ਬੇਚੀਆ ਜਿਹੜੀ ਸਾਡੇ ਸਾਹਮਣੇ ਹੈ ਠੀਕ ਹੈ ਨਾ ਜੀ ਤੇ ਚਿੱਠੀਆਂ ਸੀਗਾ ਅੱਜ ਪਾਉਂਦੇ ਉੱਥੇ ਦੱਸ ਦੇ ਵੀ ਕਿੰਨੇ ਦਾ ਖਰੀਦੇ ਡੀਜ਼ਲ ਜੇ ਰਿਕਾਰਡ ਸੀ ਇਹਨਾਂ ਕੋਲ ਅੱਜ ਡਾਇਰੈਕਟਰੀ ਦੀ ਮੀਟਿੰਗ ਹੋ ਜਾ ਹ ਜਦੋਂ ਕੋਈ ਖਰਚ ਚੁੱਕਿਆ ਪਰਵਾਨਗੀ ਹੁੰਦੀ ਆ ਤਾਂ ਖਰਚਾ ਤਾਂ ਹੋ ਚੁੱਕਿਆ ਉਹ ਦੱਸ ਦੇ ਕਿੰਨਾ ਹੋਇਆ ਉਹਦੀ ਪਰਵਾਨਗੀ ਲੈਂਦੇਗਾ ਉਹ ਹੋ ਰੱਖ ਲੈਂਦੇ ਪਰ ਇਹ ਵੀ ਜੀ ਤੇ ਨੰਲੀ ਕਹਿ ਰਹੀ ਜੀ ਕਿ ਅਸੀਂ ਤੇਲ ਪਾ ਰਹੇ ਹਾਂ ਉਹ ਤਾਂ ਉਹਨਾਂ ਦੀਆਂ ਸਟੇਟਮੈਂਟਸ ਆ ਰਹੀਆਂ ਉਹ ਜਸਤੀ ਪਰ ਨਹੀਂ ਦੀ ਸੀ ਉਹ ਕਹਿ ਰਹੇ ਕਿ ਭਾਜੀ ਐ ਜੀ ਪੀ ਸੀ ਤੇ ਕੋਈ ਇਤਰਾਜ਼ ਨਹੀਂ ਇਤਰਾਜ਼ ਹੈ ਸ਼੍ਰੋਮਣੀ ਕਾਲ ਦਾ ਪ੍ਰਧਾਨ ਅਨਾਉਂਸ ਕਰਦਾ ਤਾਂ ਹਲਕਾ ਇੰਚਾਰਜ ਵੰਡ ਰਿਹਾ ਸਾਡਾ ਪੁਆਇੰਟ ਇਹ ਹੈ ਪ੍ਰਧਾਨ ਕਾਲ ਦਾ ਉੱਥੇ ਜਾ ਕੇ ਅਨਾਉਂਸ ਕਰਦਾ ਜੀ ਮੈਂ 2000 ਡੀਲ ਦੇ ਰਿਹਾ ਮੈਂ ਦੇ ਰਿਆਂ ਪ੍ਰਧਾਨ ਦਾ ਤੁਹਾਡੇ ਸੀ ਕਿ ਇਹ ਤੇ ਸਾਡੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੁਣ ਏਸੇ ਕਰਕੇ ਗਨੀ ਸਿੰਘ ਸਾਹਿਬ ਦੇ ਨਿਆਰਪ ਸਿੰਘ ਪੰਥ ਨੇ ਪ੍ਰਧਾਨ ਬਣਾਇਆ ਨਾ ਇਹ ਉਹ ਗਲਤ ਹੋ ਰਿਹਾ ਸੀ ਤਾਂ ਹੀ ਅਸੀਂ ਪੰਥ ਨੇ ਪ੍ਰਾਨ ਸਿੰਘ ਸਾਹਿਬ ਨੂੰ ਚੁਣਿਆ ਨਾ ਸਾਡੀ ਵੇਂਚਿਆ ਸਾਨੂੰ ਇਤਰਾਜ ਉਸਤੇ ਨਹੀਂ ਹੈਗਾ ਸਾਡਾ ਪੁਆਇੰਟ ਸਮਝੋ ਸਾਡਾ ਮੁੱਦਾ ਇਹੀ ਹੈ ਉੱਚੋ ਵੋਟਾਂ ਲੱਭਦੇ ਨੇ ਇਹ ਲੋਕ ਪੰਥ ਦਾ ਪੈਸਾ ਹੈ ਕਿਹਨਾਂ ਦੀ ਰਾਸ਼ੀ ਵਾਰ ਕੀ ਕਰਨ ਉਹ ਵੀ ਆਖਰ ਜੀ ਗੁਜ਼ਾਰੇ ਤੋਂ ਸਰਵਰ ਤੋਂ ਹੋ ਸਕਦੀ ਹੈ ਉਹਦੀ ਵੀ ਇਹ ਤਾਂ ਤੁਸੀਂ ਜਿਆਦਾ ਜਾਣਦੇ ਇਹਦੇ ਬਾਰੇ ਤੁਸੀਂ ਜਿਆਦਾ ਕਮੈਂਟ ਕਰੋ ਤੁਸੀਂ ਸਭ ਤੋਂ ਜਿਆਦਾ ਵਿਚਾਰਦੇ ਹੋ ਜੋ ਸਾਡੇ ਸਾਹਮਣੇ ਆਇਆ ਸੀ ਉਹਦੀ ਗੱਲ ਕਰਦੇ ਆਂ ਵੀ ਇਹ ਕਰੋੜਾਂ ਦਾ ਕਾਪਲਾ ਹੈ ਅਨਲਿमिटेड ਕਾਪਲਾ ਜਿੱਥੇ ਜਿੱਥੇ ਕਿਸੇ ਨੂੰ ਕੀ ਪਤਾ ਵੀ ਜਿਹੜਾ ਤੇਲ ਅਨਾਉਂਸ ਹੋ ਰਿਹਾ ਜਾਂ ਕੁਝ ਹੋ ਰਿਹਾ ਇਹ ਤਾਂ ਹੁਣ ਸ਼ੁਰੂਨੀ ਕਮੇਟੀ ਦਾ ਜਿਹੜਾ ਜਾਂ ਤਾਂ ਉਹ ਚ ਦੱਸ ਦਿੰਦੇ ਵੀ ਅਸੀਂ ਐਨੇ ਲੱਖ ਦਾ ਜਾਂ ਐਨੇ ਕਰੋੜਾਂ ਡੀਲ ਦੇ ਚੁੱਕੇ ਆ ਉਹਦਾ ਖਰਚਾ ਆਲਰੇਡੀ ਹੋ ਚੁੱਕਿਆ ਨਾ ਉਹਦਾ ਕੋਈ ਜ਼ਿਕਰ ਨਹੀਂ ਮਤੇ ਦੇ ਵਿੱਚ ਕਿੰਨਾ ਕਰਨਾ ਕੋਈ ਜ਼ਿਕਰ ਨਹੀਂ ਉਹਦਾ ਸਾਡਾ ਪੁਆਇੰਟ ਦਾ ਸਪਸ਼ਟ ਹੈ ਵੀ ਇਹ ਵੱਡਾ ਕਾਪਲਾ ਹੈ ਇਹ ਤੇ ਬੋਟਨ ਆਲਾ ਉਹ ਹੋਰ ਮਦਦ ਕਰੇ ਛੋਣ ਗੱਡੀ ਵੱਧ ਕਰੇ ਅਸੀਂ ਉਹਦੇ ਨਾਲ ਆ ਪਰ ਜਿਹੜਾ ਲੋੜ ਬੰਦਾ ਉਹਦੇ ਮੂੰਹ ਚ ਵਿੱਚ ਪਵੇ ਨਾ ਕਿ ਕੋਈ ਬੰਦਾ ਆਵੇ ਤੁਸੀਂ ਆਪਣੇ ਬੰਦਿਆਂ ਨੂੰ ਵੀ ਭرائی ਜਾਓ ਉਹ ਗਲਤ ਹੋ ਰਿਹਾ ਹੈ ਕਾਮੀ ਸਾਹਿਬ ਤੋਂ ਸਪਸ਼ਟਿਕਰ ਮੰਗਦੇ ਹਾਂ ਇਸ ਤੇ ਛੋਣ ਗੜੂ ਕਲੀਅਰ ਕਰਨਾ ਚਾਹੀਦਾ ਉਹ ਪ੍ਰਧਾਨ ਨੇ ਦੇਣਾ ਚਾਹੀਦਾ ਨੂੰ ਇਸ ਗੱਲ ਤੇ ਕਲੀਅਰ ਹੋਣਾ ਸਭ ਨੂੰ ਹੋਣਾ ਚਾਹੀਦਾ ਕਲੀਅਰ ਇਸ ਗੱਲ ਤੇ ਇਹਦੇ ਵਿੱਚ ਸਾਡੇ ਜਿਹੜੇ ਉਹਨਾਂ ਦੇ ਵਿੱਚ ਮੈਂਬਰ ਉਹਨਾਂ ਨਾਲ ਨੇ ਐਜੈਕਟਿਵ ਮੈਂਬਰ ਅੰਦਰ ਬੈਠੇ ਵੀ ਇਹ ਮਹਿਸੂਸ ਕਰਦੇ ਸੀਗੇ ਵੀ ਯਾਰ ਇਹ ਗਲਤ ਹੋ ਰਿਹਾ ਹੈ ਇਹ ਇਹ ਕਿਤਨਾ ਇਹ ਜਿਹੜਾ ਹੈ ਕਿ ਕਿਦਾਂ ਕਿਤੇ ਲਿਖਾ ਸਾਡੇ ਲਿਖਣ ਜੁੜੂ ਆ ਜੋ ਗਲਤ ਕਰ ਰਿਹਾ ਸੀ ਸਾਡਾ ਕਹਿਣ ਤੋਂ ਭਾਵ ਹੈ ਕਿ ਡੀਜ਼ਲ ਜਿਹੜਾ ਵਧਿਆ ਜਾ ਰਿਹਾ ਉਹ ਠੀਕ ਹੈ ਪਰ ਇਹ ਉਹ ਰਾਜਸੀ ਬੰਦਿਆਂ ਦੇ ਥਰੂ ਉਹ ਤੇ ਵੋਟਾਂ ਨਾ ਲਪੋ ਜੀ ਸੰਗਤ ਦੀ ਸੇਵਾ ਕਰੋ ਸਿਆਸੀ ਬੰਦੇ ਜਿਹੜੇ ਹਲਕਾ ਇੰਚਾਰਜ ਨੇ ਉਹ ਵੋਟਾਂ ਨੂੰ ਖੜਾ ਕੇ ਵੜਦੇ ਨੇ ਸ਼ੌਨੂ ਗੜੀ ਦਾ ਆਪਣਾ ਪ੍ਰਬੰਧ ਹੈ ਸਾਡੇ ਮੈਨੇਜਰ ਨੇ ਸਾਡੇ ਜੇ ਤੁਸੀਂ ਸਾਡੇ ਮੈਨੇਜਰ ਕਰ ਕਿੱਡਾ بڑا ਸਿਸਟਮ ਹੈ ਤੇ ਅੱਗੇ ਕੀ ਇਸ ਇਸ ਤਰ੍ਹਾਂ ਹੀ ਕਰਦੇ ਆ ਹਲ ਤੱਕ ਸ਼ੌਨੂ ਕਮੇਟੀ ਦੇ ਪ੍ਰਬੰਧਨ ਤੇ ਕਦੇ ਆਪਾਂ ਕੰਨੇ ਵੀ ਸਾਡਾ ਸਿਆਸੀ ਦਾ ਦਖਲਦਾ ਜੀ ਨਹੀਂ ਤੁਹਾਨੂੰ ਸਾਹਮਣੇ ਸਪਸ਼ਟ ਹੈ ਮਤਲਬ ਕਹਿਣ ਤੋਂ ਪਹਿਪ ਇਹ ਹੈਗਾ ਵੀ ਜੇ ਸਰਦਾਰ ਸੁਖਵੀਰ ਸਿੰਘ ਬਾਦਲੂ ਨੇ ਅਨਾਉਂਸ ਕਰ ਰਹੇ ਨੇ ਚਾਹੇ 20 ਲੀਟਰ ਕਰਨ ਚਾਹੇ 20000 ਲੀਟਰ ਕਰਨ ਉਹ ਕਰਨ ਉਹ ਆਪਣੇ ਪੱਲੇ ਤੋਂ ਦੇਣ ਆ ਆਪਣੇ ਜਿਹੜੇ ਸਿਆਸੀ ਲੋਗ ਨੇ ਸਿਆਸੀ ਆਗੂ ਨੇ ਉਹ ਦੇਣ ਨਾ ਕਿ ਉਹ ਐਸਜੀਪੀਸੀ ਨੂੰ ਆਪਣੇ ਖਾਤੇ ਪਾਣ ਐਸਜੀਪੀਸੀ ਆਪਣੇ ਲੈਵਲ ਤੇ ਬੰਡੇ ਠੀਕ ਹੈ ਉਹ ਉਹਨਾਂ ਦੇ ਖਾਤੇ ਚ ਜਾਵੇ ਪਰ ਉਹਨਾਂ ਦਾ ਜਿਹੜਾ ਹੈਗਾ ਉਹ ਸਾਰਾ ਖਰਚਾ ਜਿਹੜਾ ਹੈਗਾ ਉਹ ਐਸਜੀਪੀਸੀ ਦਾ ਹੈ ਤੇ ਨਾਮ ਹੈ ਜਿਹੜਾ ਉਹ ਚਮਕਾਇਆ ਜਾ ਰਿਹਾ ਉਹ ਨਾਮ ਚਮਕਾਣ ਦੀ ਜਿਹੜੀ ਸਿਆਸਤ ਹੋ ਰਹੀ ਹੈ ਨਾ ਜੀ ਖਾਂ-ਖਾਂ ਜਾ ਕੇ ਅਨਾਉਂਸਮੈਂਟ ਹੋ ਰਹੀ ਆ ਉਹ ਅਸੀਂ ਚਾਹੁੰਦੇ ਆ ਕਿ ਉਸ ਚੀਜ਼ ਤੋਂ ਗੁਰੇਜ਼ ਕਰਿਆ ਜਾਵੇ ਉਹ ਜਿਹੜੀ ਇੰਟਰਫੀਰੈਂਸ ਆ ਦਬਾਅ ਦੇ ਨਾਲ ਜਿਹੜਾ ਐਸਜੀਪੀਸੀ ਤੋਂ ਪੈਸੇ ਲਏ ਜਾ ਰਹੇ ਨੇ ਤੇਲ ਦੇ ਨਾਂ ਤੇ ਆ ਹੋਰ ਉਹ ਬੰਦ ਹੋਣਾ ਚਾਹੀਦਾ ਐਸਜੀਪੀਸੀ ਭਾਵੇਂ ਇਹ ਤੋਂ ਕੋਈ ਵੱਧ ਕਰੇ ਪਰ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਜਾਣ ਐਸਜੀਪੀਸੀ ਦੇ ਮੈਂਬਰ ਜਾਣ ਨਾ ਕਿ ਉੱਥੇ ਪ੍ਰਧਾਨ ਸਾਹਿਬ ਖੁਦ ਜਾਣਿਆ ਪ੍ਰਧਾਨ ਦੇ ਜਿਹੜੇ ਲੱਗੇ ਹੋਏ ਨੇ ਜਿਹੜੇ ਹਲਕਾ ਇੰਚਾਰਜ ਨੇ ਕਿਉਂਕਿ ਇਹਦੇ ਚ ਇੱਕ ਗੱਲ ਜਿਹੜੀ ਹੋਰ ਮਤਲਬ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜੇ ਇਹ ਤੇਲ ਦੀ ਵੰਡ ਬੰਡਾਈ ਦੀ ਗੱਲ ਅਸੀਂ ਕਰ ਰਹੇ ਹਾਂ ਅਸੀਂ ਇੱਕ ਚੀਜ਼ ਦੀ ਗੱਲ ਕਰੀਏ ਲਹਿਰਾਗਾਗਾ ਹਲਕੇ ਦੀ ਮੂਨਕ ਤੇ ਮਕਰੌੜ ਉੱਥੇ ਇਹ ਚੀਜ਼ ਵੰਡੀ ਗਈ ਹੈ ਸਾਡੇ ਕੁਝ ਮੈਂਬਰਾਂ ਨੂੰ ਜ਼ਿੰਮੇਵਾਰ ਜਿਹੜੇ ਐਸਜੀਪੀਸੀ ਦੇ ਵਿੱਚ ਜ਼ਿੰਮੇਵਾਰ ਅਹੁਦਿਆਂ ਤੇ ਨੇ ਉਹਨਾਂ ਨੇ ਫੋਨ ਕਰਕੇ ਉਹਨਾਂ ਨੂੰ ਕਿਹਾ ਕਿ ਅਸੀਂ ਐਵੇਂ ਐਸਜੀਪੀਸੀ ਵੱਲੋਂ ਤੇਲ ਵੰਡਣ ਜਾ ਰਹੇ ਹਾਂ ਤੇ ਤੁਸੀਂ ਆਓ ਤੇ ਜਦੋਂ ਪੁੱਛਿਆ ਗਿਆ ਵੀ ਕੌਣ ਵੀ ਅਸੀਂ ਵੰਡਣਾ ਤਾਂ ਉਹਨਾਂ ਨੂੰ ਇਹ ਕਿਹਾ ਗਿਆ ਵੀ ਹਲਕਾ ਇੰਚਾਰਜ ਖੰਡੇਵਾ ਸਾਹਿਬ ਆ ਰਹੇ ਨਹੀਂ ਯਾਨੀ ਐਸਜੀਪੀਸੀ ਦਾ ਤੇਲ ਖੰਡੇਵਾ ਸਾਹਿਬ ਵੱਲੋਂ ਵੰਡਿਆ ਜਾ ਰਿਹਾ ਇੱਕ ਸਿਆਸੀ ਆਗੂ ਵੱਲੋਂ ਆਪਣੇ ਲੈਵਲ ਤੇ ਉਹ ਵੰਡਣ ਸਾਨੂੰ ਕੋਈ ਇਤਰਾਜ਼ ਨਹੀਂ ਪਰ ਐਸਜੀਪੀਸੀ ਜੇਕਰ ਕਿਤੇ ਕੋਈ ਦੇਰੀ ਹੀ ਹੈ ਕੋਈ ਚੀਜ਼ ਤਾਂ ਸਾਡੇ ਉੱਥੇ ਮੈਂਬਰ ਜਾਣ ਜ਼ਿੰਮੇਵਾਰ ਮੈਂਬਰ ਜਾਣਿਆ ਪ੍ਰਧਾਨ ਸਾਹਿਬ ਖੁਦ ਚਲੇ ਜਾਣ ਸਾਡਾ ਸਵਾਲ ਸਿਰਫ ਇਹ ਬੋਟਾਂ ਨਾਲ ਲੱਭੋ ਜੀ ਸੰਗਤ ਦਾ ਪਿਆਰ ਸੰਗਤ ਲਈ ਉਹਦੀ ਸੇਵਾ ਕਰੋ ਜਿਹੜਾ ਮਤਾ ਜੀ ਐਜੂਪੀਸੀ ਨੇ ਖੁੱਲਾ ਪਾਸ ਕੀਤਾ ਉਹ ਖੁੱਲਾ ਡੀਜ਼ਲ ਦਾ ਨਹੀਂ ਹੈ ਉਹ ਚ ਭਾਂਡੇ ਵੀ ਨੇ ਚੀਨੀ ਵੀ ਨੇ ਹੋਰ ਜਿਹਾ ਰਾਸ਼ਨ ਵੀ ਹੈ ਹੋਰ ਜਿਹੜਾ ਸਮਾਨ ਖਰੀਦ ਕੇ ਦੇਣਾ ਹੈ ਚਾਰ ਹਰਾ ਚਾਰਾ ਦੇਣਾ ਕਿਉਂਕਿ ਜੋ ਕੁਛ ਜਾ ਰਿਹਾ ਹੁਣ ਇਹ ਜੀ ਮਹਿਸੂਸ ਹੁੰਦਾ ਵੀ ਐਜੂਪੀਸੀ ਦਾ ਪੈਸਾ ਤੇ ਲੋਕੀ ਬਾਹ ਬਾਹ ਕੱਟ ਰਹੇ ਨੇ ਤੇ ਵੋਟਾਂ ਲੱਭ ਰਹੇ ਨੇ ਪੁੱਤਰ ਪੱਤਰ ਪ੍ਰਮਾਣਗੀ ਜੀ ਲਿਖਿਆ ਤੇ ਤੁਹਾਨੂੰ ਤੇ ਪ੍ਰਮਾਣਗੀ ਆਈ ਹੈ ਉਹ ਦੋਨੋਂ ਪੁੱਤਰ ਨਾਲ ਤੇ ਜਾਓ ਤੁਹਾਨੂੰ ਇਹ ਦਵਾਂਗੇ ਜੀ ਨਾਲ ਚਿੱਪੀਆਂ ਲੈ ਲਈਆਂ ਆ ਆ ਪ੍ਰਮਾਣਗੀ ਆਏ ਹਾਂਜੀ ਇੱਕ ਅਖੀ ਤੁਹਾਡੇ ਰਾਹੀਂ ਤੁਸੀਂ ਮੈਂਬਰ ਸਾਹਿਬਾਨ ਜੀ ਮੇਰੇ ਤੁਹਾਨੂੰ ਸਭ ਤੋਂ ਪੱਤਰ ਵੀ ਇਸ ਤੇ ਆਪਣਾ ਸਪਸ਼ਟੀਕਰਨ ਦਿਓ ਜੀ ਕਿ ਇਦੋਂ ਤੁਹਾਡਾ ਹੋਰ ਕਿਉਂ ਗਏ মিডিਆ ਸਾਹਮਣੇ ਤੁਸੀਂ ਬੋਲ ਰਹੇ ਸੀ ਤੁਸੀਂ ਸਾਡੇ ਪੱਤਰ ਨੂੰ ਸਾਡਾ ਇਦੋਂ ਵੱਡਾ ਹੋਰ ਕਿਉਂ ਸੜ ਸਾਹਮਣੇ ਤੁਹਾਡੇ ਉਹਨਾਂ ਲਿਖਤੀ ਨਹੀਂ ਜਦੋਂ ਉਹ ਅੱਛਾ ਸੁਝਾਅ ਹੈਗਾ ਅਸੀਂ ਉਹ ਵੀ ਕਰਾਂਗੇ ਪਰ ਅਦਰਵਾਇਜ਼ ਤਾਂ ਮੇਰੇ ਖਾਲ ਗੱਲ ਤਾਂ ਅਮੀ ਸਾਹਿਬ ਤੱਕ ਵੈਸੇ ਹੀ ਪਹੁੰਚ ਗਈ ਹੋਣੀ ਤੁਹਾਡੇ ਰਾਹੀਂ ਹੁਣ ਤੱਕ ਔਰ ਉਹਨਾਂ ਨੂੰ ਆਪਣੇ ਆਪ ਹੀ ਸਪਸ਼ਟੀਕਰਨ ਦੇ ਦੇਣਾ ਚਾਹੀਦਾ ਇੱਕ ਅਖੀ ਤੁਹਾਡੇ ਮਾਧਿਅਮ ਰਾਹੀਂ ਮੰਗ ਕਰਦੇ ਆ ਕਿ ਐਸਜੀਪੀਸੀ ਚੋਣਾ ਜਲਦੀ ਕਰਾਇਆ ਜਾਣ ਕੇਂਦਰ ਸਰਕਾਰ ਤੋਂ ਮੰਗ ਕਰਦੇ ਆ ਨਹੀਂ ਤਾਂ ਅਸੀਂ ਜਗਨਜੀ ਹਰਪ੍ਰੀਤ ਸਿੰਘ ਦੀ ਗਵਾਈ ਦੇ ਵਿੱਚ ਜਦੋਂ ਹੜਪੀਟ ਤਲਾ ਮਸਲਾ ਠੰਡਾ ਹੋ ਗਿਆ ਤਾਂ ਅਸੀਂ ਇੱਕ ਵੱਡਾ ਸੰਘਰਸ਼ ਜੇੜਾਂਗੇ ਤਾਂ ਕਿ ਐਜੀਪੀਸੀ ਚੋਣਾ ਜਲਦੀ ਕਰਾਇਆ ਜਾਣ ਔਰ ਜਿਹੜੇ ਘਟਾਲੇ ਨੇ ਇਹਨਾਂ ਨੂੰ ਬੰਦ ਕੀਤਾ ਜਾ ਬਾਦਲਾ ਤੁਸਤ ਪਾ ਰਹੇ ਕਿਸ ਟਾਈਪ ਦਾ ਹੋਏਗਾ ਸੰਘਰਸ਼ ਇਸ ਤਰ੍ਹਾਂ ਦਾ ਸੰਘਰਸ਼ ਹੀ ਕਰਾਂਗੇ ਉਹਦਾ ਸੰਗਤ ਦਾ ਇਹ ਤਾਂ ਜਿਹੜਾ ਸਮਾ ਮੰਗ ਕਰਦਾ ਹੈ ਗੁਰਦੁਆਰਾ ਸਦਾਰ ਲੈ ਟੂ ਰੰਭ ਕਰਨੀ ਪੈਣੀ ਹੈ ਸੰਗਤ ਨੂੰ ਜਿਸ ਤਰ੍ਹਾਂ ਦੇ ਹਾਲਾਤ ਪੈ ਗਏ ਇਸ ਤਰ੍ਹਾਂ ਦੀ ਪਹਿਲੀ ਮਸੰਦਾਰਾ ਸੀਗਾ ਉਹ ਹਾਲਾਤ ਪੈਦਾ ਹੋ ਰਹੇ ਨੇ ਸੰਗਤ ਨਹੀਂ ਖੜੇ ਉੱਠ ਕੇ ਇਹਨਾਂ ਦੇ ਖਿਲਾਫ ਜਿੰਨਾ ਹੁਣ ਸਾਹਮਣੇ ਰੋਜ਼ਨੀਤਿ ਨੇ ਮਗਲ ਆ ਰੀਆਂ ਨੇ ਤਾਂ ਗੁਰਦੁਆਰਾ ਸਦਾਲ ਲਹਿਟੂ ਉਹ ਆਰੰਭ ਹੋਊਗੀ ਅੱਜ ਪਰ ਗੱਲ ਆਪਾਂ ਪਹਿਲਾਂ ਹੜਾ ਵਾਲੇ ਪਾਸੇ ਕਰ ਲਈਏ ਚਲੋ ਇਹਨਾਂ ਬਾਧੀਆਂ ਨੇ ਸਾਡੀ ਮੰਗਾਂ ਵੀ ਵੱਧ ਤੋਂ ਵੱਧ ਸਰਗੁਣੀ ਮਦਦ ਕਰੇ ਹੜਪੀੜਤਾ ਦੀ ਪਰ ਉਹ ਲੋਰਦਨ ਤੱਕ ਪਹੁੰਚੇ ਉੱਚੋ ਵੋਟਾਂ ਦੀ ਸਿਆਸਤ ਨਾ ਹੋਵੇ ਸਿਆਸੀ ਬੰਦੇ ਨੂੰ ਪਾਕੇ ਰੱਖੋ ਜਿਹੜੇ ਤੁਹਾਡਾ ਫਰਜ਼ ਬੰਦ ਹੈ ਜਿਨੇ ਡਿਊਟੀ ਉਹ ਨਿਭਾਉਣ ਜਾਂਦੇ